ਸਾਰੇ ਭਾਈ ਭੈਣਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਸਾਡੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ, ਪਿਆਰ ਭਰਿਆ ਸਲਾਮ। ਪਰਮੇਸ਼ਰ ਤੁਹਾਨੂੰ ਆਪਣੀ ਕਿਰਪਾ ਦੇ ਨਾਲ ਭਰੇ। ਅਸੀਂ ਪਰਮੇਸ਼ਰ ਪਿਤਾ ਦੇ ਸ਼ੁਕਰਗੁਜ਼ਾਰ ਹਾਂ ਜਿਨੇ ਅੱਜ ਦਾ ਸਮਾਂ ਅਤੇ ਵੇਲਾ ਸਾਨੂੰ ਦਿੱਤਾ। ਅਸੀਂ ਬਹੁਤ ਬਹੁਤ ਪ੍ਰਭੂ ਦੇ ਧੰਨਵਾਦੀ ਹਾਂ। ਮੇਰੇ ਭਾਈਓ ਅਤੇ ਭੈਣੋ, ਪਰਮੇਸ਼ਵਰ ਦਾ ਮੈਂ ਸ਼ੁਕਰਗੁਜ਼ਾਰ ਹਾਂ। ਇੱਕ ਵਾਰੀ ਫੇਰ ਮੈਂ ਨਵੇਂ ਵਿਸ਼ੇ ਨੂੰ ਲੈ ਕੇ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਤੁਹਾਡੇ ਲਈ ਆਇਆ ਹਾਂ ਅਤੇ ਸਾਰਿਆਂ ਨੇ ਹੀ ਪਰਮੇਸ਼ਵਰ ਦੇ ਇਹਨਾਂ ਵਚਨਾਂ ਦੇ ਉੱਤੇ ਵਿਚਾਰ ਕਰਨਾ, ਇਹਨਾਂ ਵਚਨਾਂ ਨੂੰ ਸੁਣਨਾ ਅਤੇ ਬੜੇ ਹੀ ਧਿਆਨ ਦੇ ਨਾਲ ਪਰਮੇਸ਼ਵਰ ਦੇ ਵਚਨ ਦੀਆਂ ਗੱਲਾਂ ਨੂੰ ਮੰਨਣਾ। ਜੋ ਅੱਜ ਦਾ ਵਿਸ਼ਾ ਹੈ ਉਹ ਹੈ ਮਾੜੇ ਬੰਦੇ ਕਦੀ ਤੁਹਾਡਾ ਚੰਗਾ ਨਹੀਂ ਕਰ ਸਕਦੇ। ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਅਸੀਂ ਜਾਣਨਾ ਕਿ ਆਪਣੀ ਜ਼ਿੰਦਗੀ ਵਿੱਚ ਅਸੀਂ ਮਾੜੇ ਬੰਦਿਆਂ ਤੋਂ ਬਚ ਕੇ ਰਹਿਣਾ। ਆਪਣੇ ਜੀਵਨ ਦੇ ਅੰਦਰ ਅਸੀਂ ਮਾੜੇ ਲੋਕਾਂ ਤੋਂ ਬਚਣਾ, ਮਾੜੀ ਸੰਗਤ ਤੋਂ ਬਚਣਾ, ਮਾੜੇ ਲੋਕਾਂ ਤੋਂ ਬਚਣਾ। ਔਰ ਇਸ ਵਿਸ਼ੇ ਦੇ ਉੱਤੇ ਅੱਗੇ ਵਧਣ ਤੋਂ ਪਹਿਲਾਂ ਮੇਰੀ ਆਪ ਸਭਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਭਾਵ ਕਿ ਫੋਲੋ ਕਰ ਲਓ, ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਜਿੰਨੀਆਂ ਵੀ ਮਸੀਹੀ ਵਚਨਾਂ ਦੀਆਂ ਵੀਡੀਓ ਆਉਂਦੀਆਂ ਉਹਨਾਂ ਨੂੰ ਤੁਸੀਂ ਦੂਜਿਆਂ ਨੂੰ ਸ਼ੇਅਰ ਵੀ ਕਰੋ ਔਰ ਲਾਈਕ ਵੀ ਕਰੋ ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣਾ ਨਾਮ, ਪਤਾ, ਐਡਰੈਸ ਲਿਖ ਕੇ ਸਾਨੂੰ ਭੇਜ ਸਕਦੇ ਹੋ, ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ। ਸੋ ਹੁਣ ਆਪਾਂ ਇੱਕ ਨਵਾਂ ਵਿਸ਼ਾ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਲੈ ਕੇ ਆਏ ਹਾਂ, ਉਸ ਦੇ ਉੱਤੇ ਵਿਚਾਰ ਕਰਨਾ, ਉਸ ਉੱਤੇ ਅਸੀਂ ਗੌਰ ਕਰਨੀ ਆ ਤੇ ਇਸ ਵਿਸ਼ੇ ਨੂੰ ਅਸੀਂ ਬੜੇ ਹੀ ਧਿਆਨ ਦੇ ਨਾਲ ਸੁਣਨਾ। ਅੱਜ ਜੇ ਮੈਂ ਗੱਲਬਾਤ ਕਰਾਂ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਗਲਤ ਬੰਦਿਆਂ ਦੇ ਨਾਲ, ਗਲਤ ਲੋਕਾਂ ਦੇ ਨਾਲ ਤਾਲਮੇਲ ਰੱਖਦੇ ਆ, ਜਿਹਦੇ ਕਾਰਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧਦੇ। ਗਲਤ ਲੋਕਾਂ ਦੇ ਨਾਲ, ਗਲਤ ਬੰਦਿਆਂ ਦੇ ਨਾਲ ਕੀ ਰੱਖਦੇ ਨੇ? ਤਾਲਮੇਲ ਰੱਖਦੇ, ਜਿਹਦੇ ਕਾਰਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਨਹੀਂ ਪਾਉਂਦੇ, ਆਪਣੀ ਜ਼ਿੰਦਗੀ ਦੇ ਵਿੱਚ ਅਗਾਂਹ ਨਹੀਂ ਵਧ ਸਕਦੇ।
ਕਿਉਂ? ਕਿਉਂਕਿ ਬਾਈਬਲ ਕਹਿੰਦੀ ਹੈ ਕਿ ਮਾੜੀਆਂ ਸੰਗਤਾਂ ਚੰਗੇ ਚਾਲ ਚੱਲਣਾ ਨੂੰ ਵਿਗਾੜ ਦਿੰਦੀਆਂ। ਜਦੋਂ ਤੁਸੀਂ ਪਵਿੱਤਰ ਬਾਈਬਲ ਨੂੰ ਪੜ੍ਹੋ, ਉੱਥੇ ਲਿਖਿਆ ਗਿਆ ਕਿ ਮਾੜੀਆਂ ਸੰਗਤਾਂ ਚੰਗੇ ਚਾਲ ਚੱਲਣਾ ਨੂੰ ਵਿਗਾੜ ਦਿੰਦੀਆਂ ਆ। ਜਿਹੜੀਆਂ ਮਾੜੀਆਂ ਸੰਗਤਾਂ ਹੁੰਦੀਆਂ ਆ, ਉਹ ਚੰਗੇ ਚਰਿੱਤਰ ਨੂੰ, ਚੰਗੇ ਚਾਲ ਚੱਲਣ ਨੂੰ ਖਰਾਬ ਕਰਦੀਆਂ। ਇਸ ਲਈ ਮੇਰੇ ਭਾਈ ਭੈਣੋ, ਅੱਜ ਮਸੀਹੀ ਜ਼ਿੰਦਗੀ ਦੇ ਵਿੱਚ ਕਿਉਂ ਸਾਨੂੰ ਵਰਜਿਆ ਜਾਂਦਾ, ਕਿਉਂ ਸਾਨੂੰ ਅਲੱਗ ਰਹਿਣ ਦੀ, ਵੱਖਰੇ ਰਹਿਣ ਦੀ ਔਰ ਇੱਕ ਅਲੱਗਤਾਈ ਦਾ ਜੀਵਨ ਬਤੀਤ ਕਰਨ ਨੂੰ ਕਿਹਾ ਜਾਂਦਾ? ਕਿਉਂਕਿ ਇੱਕ ਮਸੀਹੀ ਗਾਲਾਂ ਕੱਢਣ ਵਾਲਾ ਨਹੀਂ ਹੋਣਾ ਚਾਹੀਦਾ, ਮਸੀਹੀ ਸ਼ਰਾਬ ਪੀਣ ਵਾਲਾ ਨਹੀਂ ਹੋਣਾ ਚਾਹੀਦਾ। ਮੈਨੂੰ ਪਤਾ ਬਹੁਤ ਸਾਰੇ ਹੈਗੇ ਆ ਜਿਨ੍ਹਾਂ ਦੇ ਨਾਮ ਪਿੱਛੇ ਮਸੀਹ ਲੱਗਦਾ, ਪਰ ਉਹ ਸ਼ਰਾਬ ਪੂਰੀ ਪੀਂਦੇ ਆ। ਪਰ ਉੱਥੇ ਪਰਮੇਸ਼ਵਰ ਦੀ ਕੋਈ ਗਲਤੀ ਨਹੀਂ ਆ, ਉਹ ਪਰਮੇਸ਼ਵਰ ਦੇ ਬਚਨ ਦਾ ਡਰ ਨਹੀਂ ਮੰਨਦੇ ਪਏ, ਉਹਨਾਂ ਨੂੰ ਭੈ ਨਹੀਂ ਪਰਮੇਸ਼ਵਰ ਦਾ ਕੋਈ, ਜਿਹਦੇ ਕਾਰਨ ਉਹ ਇਹ ਸਭ ਕੁਝ ਕਰਦੇ ਆ। ਇੱਕ ਜਿਹੜਾ ਮਸੀਹੀ ਹੈ ਉਹ ਗਾਲਾਂ ਕੱਢਣ ਵਾਲਾ ਨਹੀਂ ਚਾਹੀਦਾ, ਇੱਕ ਮਸੀਹੀ ਜਿਹੜਾ ਸ਼ਰਾਬ ਪੀਣ ਵਾਲਾ ਨਹੀਂ ਚਾਹੀਦਾ, ਇੱਕ ਮਸੀਹੀ ਜਿਹੜਾ ਨਸ਼ੇਬਾਜ਼ੀ ਕਰਨ ਵਾਲਾ ਨਹੀਂ ਚਾਹੀਦਾ, ਇੱਕ ਮਸੀਹੀ ਜਿਹੜਾ ਆ ਭਾਈਆਂ ਦੇ ਵਿੱਚ ਤਕਰਾਰ ਪਾਉਣ ਵਾਲਾ ਨਹੀਂ ਚਾਹੀਦਾ। ਇੱਕ ਮਸੀਹੀ ਦਾ ਫਰਜ਼ ਹੈ ਸਭ ਦੇ ਨਾਲ ਪਿਆਰ ਕਰੇ। ਇੱਕ ਮਸੀਹੀ ਦਾ ਫਰਜ਼ ਹੈ ਕਿ ਸਭ ਦੇ ਨਾਲ ਪਿਆਰ ਕਰੇ ਔਰ ਪਰਮੇਸ਼ਵਰ ਦਾ ਪਿਆਰ ਜਿਹੜਾ ਆ ਉਹ ਸਾਰਿਆਂ ਦੇ ਵਿੱਚ ਸਾਂਝੀ ਕਰੇ, ਪਰਮੇਸ਼ਵਰ ਦਾ ਪ੍ਰੇਮ ਜਿਹੜਾ ਆ ਸਾਰਿਆਂ ਦੇ ਵਿੱਚ ਉਹ ਵੰਡੇ। ਔਰ ਮੈਂ ਤੁਹਾਨੂੰ ਦੱਸਦਾ ਕਿ ਅੱਜ ਬਹੁਤੇ ਜਿਹੜੇ ਲੋਕ ਹੈ, ਬਹੁਤੇ ਲੋਕਾਂ ਦੇ ਬੱਚੇ ਆ, ਉਹ ਸਾਡੇ ਤੋਂ ਪ੍ਰੇਅਰ ਕਰਾਉਂਦੇ ਆ ਕਿ ਸਾਡੇ ਬੱਚਿਆਂ ਲਈ ਪ੍ਰਾਰਥਨਾ ਕਰੋ ਕਿ ਸਾਡੇ ਬੱਚੇ ਨਸ਼ਾ ਕਰਦੇ ਆ। ਪ੍ਰਾਰਥਨਾ ਕਹਿੰਦੇ ਆ ਕਰੋ ਕਿ ਸਾਡੇ ਬੱਚੇ ਕੀ ਕਰਦੇ ਆ, ਨਸ਼ਾ ਕਰਦੇ ਆ। ਹੁਣ ਜੇ ਮੈਂ ਗੱਲਬਾਤ ਕਰਾਂ ਤੇ ਵੇਖੋ ਜੀ, ਨਸ਼ਾ ਕਿਉਂ ਕਰਦੇ ਆ, ਨਸ਼ੇ ਦਾ ਕੀ ਕਾਰਨ ਹੈ, ਨਸ਼ਾ ਕਰਨ ਦੀ ਵਜ੍ਹਾ ਕੀ ਹੈ, ਨਸ਼ਾ ਕਿਉਂ ਕਰਦੇ ਨੇ? ਸਭ ਤੋਂ ਵੱਡੀ ਹੈ ਮਾੜੀ ਸੰਗਤ। ਸਭ ਤੋਂ ਵੱਡੀ ਗੱਲ ਹੈ ਮਾੜੀ ਸੰਗਤ ਕਰਨਾ। ਜਦੋਂ ਸਾਡੇ ਬੱਚੇ ਮਾੜੇ ਲੋਕਾਂ ਦੇ ਵਿੱਚ ਬਹਿੰਦੇ ਆ, ਮਾੜੀ ਸੰਗਤ ਵਿੱਚ ਬਹਿੰਦੇ ਆ, ਮਾੜੀ ਟੋਲੀ ਵਿੱਚ ਬਹਿੰਦੇ ਆ, ਨਸ਼ੇਬਾਜ਼ਾਂ ਦੀ ਟੋਲੀ ਵਿੱਚ ਬਹਿੰਦੇ ਆ, ਮਾੜੇ ਬੰਦਿਆਂ ਦੀ ਸੰਗਤ ਕਰਦੇ ਆ, ਉਦੋਂ ਸਾਡੇ ਬੱਚੇ ਫਿਰ ਮਾੜੀ ਸਿੱਖਿਆ ਅਪਣਾਉਣਗੇ।
ਉਦੋਂ ਸਾਡੇ ਬੱਚੇ ਮਾੜੀ ਸਿੱਖਿਆ ਅਪਣਾਉਣਗੇ। ਜਦੋਂ ਸਾਡੇ ਬੱਚੇ ਮਾੜੀ ਸੰਗਤ ਕਰਨਗੇ, ਜਦੋਂ ਸਾਡੇ ਬੱਚੇ ਬੁਰੀਆਂ ਗੱਲਾਂ ਸੁਣਨਗੇ, ਜਦੋਂ ਸਾਡੇ ਬੱਚੇ ਬੁਰਾਈ ਕਰਨ ਵਾਲਿਆਂ ਦੇ ਨਾਲ ਤਾਲਮੇਲ ਰੱਖਣਗੇ ਤੇ ਸਾਡੇ ਬੱਚੇ ਵੀ ਉਹ ਕੰਮ ਕਰਨਗੇ। ਸਾਡੇ ਬੱਚਿਆਂ ਦੀ ਜ਼ਿੰਦਗੀ ਵਿੱਚ ਉਹ ਕੰਮ ਹੋਣਗੇ, ਉਹ ਹੋਣੇ ਹੋਣੇ ਆ, ਜ਼ਰੂਰੀ ਹੋਣੇ ਆ। ਇਸੇ ਲਈ ਮੈਂ ਇਹ ਗੱਲ ਕਹਿ ਰਿਹਾ ਕਿ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾ ਕੇ ਰੱਖੀਏ। ਬਚਪਨ 'ਚ ਹੀ ਆਪਣੇ ਬੱਚੇ ਨੂੰ ਕੰਟਰੋਲ ਵਿੱਚ ਰੱਖੋ, ਬਚਪਨ ਵਿੱਚ ਹੀ ਆਪਣੇ ਬੱਚੇ ਨੂੰ ਮਾੜੀ ਸੰਗਤ ਤੋਂ ਬਚਾ ਕੇ ਰੱਖੋ ਤੇ ਤੁਸੀਂ ਵੱਡੇ ਹੋ ਕੇ ਆਪਣੇ ਬੱਚਿਆਂ ਨੂੰ ਚੰਗਾ ਵੇਖੋਗੇ। ਜਦੋਂ ਤੁਹਾਡੇ ਬੱਚੇ ਵੱਡੇ ਹੋਣਗੇ, ਤੁਸੀਂ ਆਪਣੇ ਬੱਚਿਆਂ ਨੂੰ ਚੰਗਾ ਵੇਖੋਗੇ ਉਸ ਸਮੇਂ ਤੇ। ਇਸ ਲਈ ਮੇਰੇ ਭਾਈਓ ਭੈਣੋ, ਮਾੜੀ ਸੰਗਤ ਜਿਹੜਾ ਆ ਹੋਣ ਦਾ ਵੱਡਾ ਕਾਰਨ ਹੈ, ਸਾਡੇ ਬੱਚਿਆਂ ਦੇ ਵਿੱਚ ਮਾੜੇ ਗੁਣ ਆਉਣ ਦਾ ਵੱਡਾ ਕਾਰਨ ਹੈ। ਸਾਡੇ ਬੱਚੇ ਜੇ ਨਸ਼ੇ ਦੇ ਵਿੱਚ ਚੱਲਦੇ ਆ, ਜੇ ਸਾਡੇ ਬੱਚੇ ਬੁਰੀਆਂ ਸੰਗਤਾਂ ਕਰਦੇ ਨੇ, ਜੇ ਸਾਡੇ ਬੱਚੇ ਲੜਾਈ ਝਗੜਾ ਕਰਦੇ ਨੇ, ਜੇ ਸਾਡੇ ਬੱਚੇ ਸਾਡੇ ਕਹਿਣੇ ਤੋਂ ਬਾਹਰ ਹੈ, ਉਹਦਾ ਕਾਰਨ ਇਹੀ ਹੈ ਕਿ ਉਹਨਾਂ ਨੂੰ ਅਸੀਂ ਮਾੜੀ ਸੰਗਤ ਤੋਂ ਰੋਕਿਆ ਨਹੀਂ, ਆਪਣੇ ਬੱਚਿਆਂ ਨੂੰ ਅਸੀਂ ਮਾੜੀ ਸੰਗਤ ਕਰਨ ਤੋਂ ਵਰਜਿਆ ਨਹੀਂ, ਜਿਹਦੇ ਕਾਰਨ ਮਾੜੀ ਸੰਗਤ ਕਰਨ ਦੇ ਰਾਹੀ ਸਾਡੇ ਬੱਚੇ ਅੱਜ ਨਸ਼ੇਬਾਜ਼ੀਆਂ 'ਚ, ਮਾੜੀ ਸੰਗਤ ਕਰਨ ਦੇ ਰਾਹੀ ਹੀ ਸਾਡੇ ਬੱਚੇ ਅੱਜ ਭ੍ਰਿਸ਼ਟਾਚਾਰੀ 'ਚ, ਮਾੜੀ ਸੰਗਤ ਕਰਨ ਦੇ ਰਾਹੀ ਹੀ ਸਾਡੇ ਬੱਚੇ ਬੁਰੀਆਂ ਚਾਲਾਂ ਦੇ ਵਿੱਚ ਫਸਦੇ ਜਾ ਰਹੇ ਆ। ਮੈਂ ਇਹੀ ਕਹਾਂਗਾ, ਤੁਸੀਂ ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਰੋਕੋ, ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾ ਕੇ ਰੱਖੋ। ਸਭ ਤੋਂ ਵੱਡੀ ਗੱਲ ਹੈ, ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਮਾੜੀ ਸੰਗਤ ਤੋਂ ਬਚਾ ਲੋਗੇ ਤੇ ਤੁਹਾਡੇ ਬੱਚੇ ਫਿਰ ਚੰਗਾ ਹੀ ਕਰਨਗੇ। ਜਿਵੇਂ ਮਾੜੇ ਬੰਦੇ ਕਦੀ ਤੁਹਾਡਾ ਚੰਗਾ ਨਹੀਂ ਕਰ ਸਕਦੇ। ਜੇ ਤੁਸੀਂ ਮਾੜੇ ਲੋਕਾਂ ਨਾਲ ਲਿੰਕ ਰੱਖੋਗੇ, ਜੇ ਮਾੜੇ ਬੰਦਿਆਂ ਦੇ ਨਾਲ, ਮਾੜੇ ਬੰਦੇ ਉਹ ਨਹੀਂ ਜਿਹੜੇ ਗਰੀਬ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਇੱਥੇ, ਮਾੜੇ ਬੰਦੇ ਉਹ ਹੈ ਜਿਨ੍ਹਾਂ ਦੇ ਕੰਮ ਮਾੜੇ ਆ, ਜਿਨ੍ਹਾਂ ਦਾ ਜੀਵਨ ਮਾੜਾ, ਜਿਨ੍ਹਾਂ ਦਾ ਚਰਿੱਤਰ ਮਾੜਾ। ਮੈਂ ਉਹ ਮਾੜੇ ਬੰਦਿਆਂ ਦੀ ਗੱਲ ਕਰ ਰਿਹਾ, ਮੈਂ ਉਹ ਮਾੜੇ ਬੰਦਿਆਂ ਦੇ ਬਾਰੇ ਜ਼ਿਕਰ ਕਰ ਰਿਹਾ। ਇਸ ਲਈ ਮੇਰੇ ਭਾਈਓ ਭੈਣੋ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ ਸਾਨੂੰ ਸਿਖਾਉਂਦਾ ਆ, ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਾੜੇ ਕੰਮਾਂ ਤੋਂ ਬਚਣ ਦੀ ਲੋੜ ਹੈ। ਸਾਨੂੰ ਆਪਣੇ ਜੀਵਨ ਦੇ ਵਿੱਚ ਮਾੜੇ ਲੋਕਾਂ ਤੋਂ ਬਚਣ ਦੀ ਲੋੜ ਹੈ।
ਉਹਨਾਂ ਲੋਕਾਂ ਦੇ ਨਾਲ ਤਾਲਮੇਲ ਨਾ ਰੱਖੋ ਜਿਨ੍ਹਾਂ ਦੇ ਕੰਮ ਤੁਹਾਡੇ ਨਾਲ ਨਹੀਂ ਮਿਲਦੇ, ਜਿਨ੍ਹਾਂ ਦੇ ਕੰਮ ਮਾੜੇ ਨੇ। ਭਾਵੇਂ ਉਹ ਸਾਡੇ ਆਪਣੇ ਹੋਣ, ਭਾਵੇਂ ਉਹ ਸਾਡੇ ਰਿਸ਼ਤੇਦਾਰ ਹੀ ਹੋਣ, ਭਾਵੇਂ ਉਹ ਸਾਡੇ ਨੇੜੇ ਦੇ ਹੀ ਹੋਣ, ਭਾਵੇਂ ਸਾਡੀ ਰਿਸ਼ਤੇਦਾਰੀ ਵਿੱਚੋਂ ਹੋਣ, ਭਾਵੇਂ ਉਹ ਸਾਡੇ ਆਸੇ-ਪਾਸੇ ਦੇ ਹੋਣ, ਕਿਤੋਂ ਵੀ ਹੋਣ। ਜਿਹੜਾ ਬੰਦਾ ਤੁਹਾਨੂੰ ਮਾੜੀ ਰਾਹ ਤੇ ਲੈ ਜਾ ਰਿਹਾ, ਜਿਹੜਾ ਦੋਸਤ ਤੁਹਾਨੂੰ ਮਾੜੇ ਰਸਤੇ ਤੇ ਲੈ ਜਾ ਰਿਹਾ, ਉਹ ਤੋਂ ਬਚ ਜਾਓ। ਕਈ ਵਾਰ ਲੜਕੇ ਜਿਹੜੇ ਆ ਆਪਣੇ ਮਾੜੇ ਦੋਸਤਾਂ ਕਰਕੇ ਮਾੜੇ ਕੰਮ ਕਰਨ ਲੱਗ ਪੈਂਦੇ। ਕਈ ਵਾਰ ਲੜਕੀਆਂ ਵੀ ਇਦਾਂ ਹੀ ਆ, ਮਾੜੀਆਂ ਸਹੇਲੀਆਂ ਦੇ ਕਾਰਨ, ਮਾੜੀਆਂ ਆਪਣੀਆਂ ਦੋਸਤਾਂ ਦੇ ਕਾਰਨ ਉਹ ਕੀ ਕਰਨ ਲੱਗ ਪੈਂਦੀਆਂ ਆ, ਮਾੜੀ ਸੰਗਤ ਵਿੱਚ ਫਸ ਜਾਂਦੀਆਂ। ਉਹਨਾਂ ਦਾ ਜੀਵਨ ਵਧੀਆ ਹੁੰਦਾ, ਪਰ ਉਹ ਆਪਣੇ ਦੋਸਤੀ ਦੇ ਚੱਕਰ ਕਰਕੇ ਮਾੜੇ ਕੰਮਾਂ ਨੂੰ ਅਪਣਾ ਲੈਂਦੇ। ਇਸ ਲਈ ਮੈਂ ਇਹ ਗੱਲ ਕਵਾਂਗਾ, ਮਾੜੀ ਸੰਗਤ ਜਿਹੜੀ ਹੈ ਹਮੇਸ਼ਾ ਸਾਨੂੰ ਵਿਗਾੜੇਗੀ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਬੁਰੀਆਂ ਸੰਗਤਾਂ ਜਿਹੜੀਆਂ, ਮਾੜੀਆਂ ਸੰਗਤਾਂ ਜਿਹੜੀਆਂ ਆ, ਇਹ ਚੰਗੇ ਚਰਿੱਤਰਾਂ ਨੂੰ ਵਿਗਾੜ ਦਿੰਦੀਆਂ, ਚੰਗੇ ਚਾਲ ਚੱਲਣ ਚੱਲਣਾ ਨੂੰ ਵਿਗਾੜ ਦਿੰਦੀਆਂ। ਇਸੇ ਲਈ ਮੈਂ ਗੱਲ ਕਰ ਰਿਹਾ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਆਪਾਂ ਉਹਨਾਂ ਲੋਕਾਂ ਤੋਂ ਬਚ ਕੇ ਰਹੀਏ, ਉਹਨਾਂ ਲੋਕਾਂ ਤੋਂ ਬਚੀਏ ਜਿਹੜੇ ਲੋਕ ਸਾਨੂੰ ਬੁਰੇ ਰਾਹ ਤੇ ਲੈ ਜਾਂਦੇ ਆ। ਜੇ ਤੁਹਾਡਾ ਦੋਸਤ ਸ਼ਰਾਬ ਪੀਂਦਾ, ਅੱਜ ਬੜੀ ਗੂੜ੍ਹੀ ਦੋਸਤੀ ਹੈ ਤੁਹਾਡੀ, ਬਹੁਤ ਗੂੜ੍ਹੀ ਦੋਸਤੀ ਹੈ, ਔਰ ਜੇ ਤੁਹਾਡਾ ਦੋਸਤ ਸ਼ਰਾਬ ਪੀਂਦਾ ਆ, ਭਾਵੇਂ ਤੁਸੀਂ ਨਹੀਂ ਪੀਂਦੇ, ਤੁਸੀਂ ਉਹਦੇ ਨਾਲ ਚੱਲਦੇ ਹੋ ਨਾ, ਇੱਕ ਦਿਨ ਤੁਸੀਂ ਵੀ ਪੀਣਾ ਸਿੱਖੋਗੇ। ਜੇ ਤੁਹਾਡਾ ਦੋਸਤ ਸਿਗਰਟ ਪੀਂਦਾ ਆ, ਭਾਵੇਂ ਤੁਸੀਂ ਨਹੀਂ ਪੀਂਦੇ, ਪਰ ਇਹ ਗੱਲ ਪੱਕੀ ਹੈ, ਇਹ ਗੱਲ ਯਾਦ ਰੱਖਿਓ ਮੇਰੀ, ਜੇ ਤੁਹਾਡਾ ਦੋਸਤ ਸਿਗਰਟ ਪੀਂਦਾ ਆ ਤੇ ਤੁਸੀਂ ਉਹਦੇ ਨਾਲ ਤੁਰਦੇ ਫਿਰਦੇ, ਉਹਦੇ ਨਾਲ ਚੱਲਦੇ ਹੋ, ਆਖਰਕਾਰ ਇੱਕ ਦਿਨ ਉਹ ਤੁਹਾਨੂੰ ਵੀ ਉਸ ਰਾਹ ਤੇ ਜ਼ਰੂਰ ਲਾ ਦੇਗਾ। ਇੱਕ ਦਿਨ ਉਹ ਤੁਹਾਨੂੰ ਵੀ ਉਸ ਰਸਤੇ ਉੱਤੇ ਕੀ ਕਰੇਗਾ, ਲਗਾ ਦੇਵੇਗਾ। ਇੱਕ ਦਿਨ ਉਹ ਤੁਹਾਨੂੰ ਵੀ ਉਸ ਮਾੜੀ ਸੰਗਤ ਵਿੱਚ ਪਾ ਦੂਗਾ। ਔਰ ਮੈਂ ਹੋਰ ਵੀ ਤੁਹਾਡੇ ਨਾਲ ਗੱਲਾਂ ਸਾਂਝੀ ਕਰਦਾ। ਇੱਕ ਲੜਕਾ ਵਿਗੜਿਆ ਆ, ਉਹਦਾ ਜੀਵਨ ਜਨਾਹਕਾਰੀ 'ਚ ਹੈ, ਤੁਹਾਡੇ ਦੋਸਤਾਂ ਦਾ ਜੀਵਨ ਜਨਾਹਕਾਰੀ ਵਾਲਾ, ਉਹ ਇੱਕ ਦਿਨ ਤੁਹਾਨੂੰ ਵੀ ਜਨਾਹਕਾਰੀ ਕਰਨ ਵਾਸਤੇ ਲੈ ਕੇ ਜਾਣਗੇ। ਮੈਂ ਭੈਣਾਂ ਨੂੰ ਵੀ ਇੱਕ ਗੱਲ ਕਹਾਂਗਾ, ਜੇ ਤੁਹਾਡੀਆਂ ਸਹੇਲੀਆਂ, ਤੁਹਾਡੀਆਂ ਦੋਸਤਾਂ ਜਿਹੜੀਆਂ ਆ, ਉਹ ਇਸ ਕੰਮਾਂ ਦੇ ਵਿੱਚ ਹੈ, ਭਾਵੇਂ ਉਹ ਨਸ਼ੇਬਾਜ਼ੀ ਹੋਵੇ, ਭਾਵੇਂ ਹਰਾਮਕਾਰੀ ਹੋਵੇ, ਜੇ ਤੁਸੀਂ ਅੱਜ ਉਹਨਾਂ ਦਾ ਸਾਥ ਦਿੰਦੇ ਹੋ, ਅੱਜ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋ, ਅੱਜ ਜੇ ਉਹਨਾਂ ਦੀ ਸੰਗਤ ਵਿੱਚ ਹੋ, ਤੇ ਇੱਕ ਦਿਨ ਉਹ ਤੁਹਾਨੂੰ ਵੀ ਉਸ ਚਿੱਕੜ ਦੇ ਵਿੱਚ ਜ਼ਰੂਰ ਸੁੱਟਣਗੇ। ਇਸ ਲਈ ਮੈਂ ਇਹ ਗੱਲ ਕਵਾਂਗਾ ਕਿ ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ ਜਿਹੜਾ ਆ, ਉਹ ਸਾਨੂੰ ਇਹੀ ਸਿਖਾਉਂਦਾ ਆ, ਪਰਮੇਸ਼ਰ ਦਾ ਵਚਨ ਸਾਨੂੰ ਇਹੀ ਦੱਸਦਾ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਵਿੱਚ ਹਮੇਸ਼ਾ ਆਪਣੇ ਆਪ ਨੂੰ ਬਚਾ ਕੇ ਰੱਖਣਾ। ਮਾੜੇ ਦੋਸਤਾਂ ਤੋਂ ਬਚੋ। ਮੈਂ ਇਹ ਨਹੀਂ ਕਹਿੰਦਾ ਸਾਡੇ ਦੋਸਤ ਨਹੀਂ ਹੋਣੇ ਚਾਹੀਦੇ, ਹੋਣੇ ਚਾਹੀਦੇ, ਚੰਗੇ ਹੋਣ, ਜਿਹੜੇ ਕੋਈ ਚੰਗੀ ਗੱਲ ਤੁਹਾਨੂੰ ਸਿਖਾਉਣ, ਜਿਹੜੇ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਖੜਨ। ਇਹ ਕਈ ਵੇਲੇ ਇਦਾਂ ਦੇ ਵੀ ਦੋਸਤ ਹੁੰਦੇ ਨਾ, ਉਹ ਸਵਾਰਥੀ ਹੁੰਦੇ ਆ। ਕਈ ਵੇਲੇ ਇਦਾਂ ਦੇ ਦੋਸਤ ਵੀ ਹੁੰਦੇ ਆ, ਉਹ ਸਵਾਰਥੀ ਹੁੰਦੇ ਆ। ਕਈ ਵੇਲੇ ਜਿਹੜੀ ਦੋਸਤੀ ਹੈ ਜਿਸਮਾਨੀ ਭੁੱਖ ਤੱਕ ਹੀ ਹੁੰਦੀ ਹੈ, ਜਿਸਮਾਂ ਦੀ ਭੁੱਖ ਤੱਕ ਹੁੰਦੀ ਹੈ, ਬਸ ਖਤਮ। ਮੈਂ ਇੱਕ ਗੱਲ ਕਵਾਂਗਾ, ਮਾੜੀ ਸੰਗਤ ਤੋਂ ਜੇ ਤੁਸੀਂ ਬਚੇ ਰਹੋਗੇ ਤਾਂ ਤੁਹਾਡਾ ਜੀਵਨ ਬਰਕਤ ਦਾ ਅਧਿਕਾਰੀ ਬਣੂਗਾ, ਨਹੀਂ ਤਾਂ ਤੁਹਾਡੇ ਮਾੜੇ ਦੋਸਤਾਂ ਦੇ ਕਾਰਨ ਤੁਹਾਡੀ ਜ਼ਿੰਦਗੀ ਖਰਾਬ ਹੋ ਜਾਣੀ। ਜੇ ਤੁਸੀਂ ਮਾੜੀ ਸੰਗਤ ਤੋਂ ਬਚੋਗੇ ਤਾਂ ਤੁਸੀਂ ਬਰਕਤ ਦੇ ਅਧਿਕਾਰੀ ਬਣ ਜਾਓਗੇ। ਜੇ ਮਾੜੇ ਦੋਸਤਾਂ ਤੋਂ ਬਚੇ ਰਹੋਗੇ, ਤੁਸੀਂ ਆਸ਼ੀਸ਼ਾਂ ਦੇ ਅਧਿਕਾਰੀ ਬਣੋਗੇ। ਪਰਮੇਸ਼ਵਰ ਦੇ ਵਾਅਦੇ ਫਿਰ ਤੁਹਾਡੀ ਜ਼ਿੰਦਗੀ 'ਚ ਪੂਰੇ ਹੁੰਦੇ ਜਾਣਗੇ। ਖੁਦਾ ਦੀਆਂ ਬਰਕਤਾਂ, ਪਰਮੇਸ਼ਵਰ ਦੀਆਂ ਆਸ਼ੀਸ਼ਾਂ ਤੁਹਾਡੀ ਜ਼ਿੰਦਗੀ ਦੇ ਨਾਲ ਹਮੇਸ਼ਾ ਹਮੇਸ਼ਾ ਦੇ ਲਈ ਬਣੀਆਂ ਰਹਿਣਗੀਆਂ। ਇਸ ਲਈ ਮੈਂ ਇਹ ਗੱਲ ਕਹਿਣਾ ਆ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ 'ਚ ਬੁਰੀ ਸੰਗਤ ਤੋਂ ਬਚੇ ਰਹੀਏ, ਮਾੜੀ ਸੰਗਤ ਤੋਂ ਬਚੇ ਰਹੀਏ। ਜੇ ਅਸੀਂ ਮਾੜੇ ਸੰਗਤ ਤੋਂ, ਮਾੜੇ ਵਿਚਾਰਾਂ ਤੋਂ, ਬੁਰੀਆਂ ਗੱਲਾਂ ਤੋਂ ਅਸੀਂ ਬਚੇ ਰਵਾਂਗੇ ਤਾਂ ਫੇਰ ਅਸੀਂ ਬਰਕਤ ਦੇ ਅਧਿਕਾਰੀ ਵੀ ਰਵਾਂਗੇ। ਤੇ ਜੇ ਅਸੀਂ ਬੁਰੇ ਦੋਸਤਾਂ ਦੀ ਸੰਗਤ ਕਰਾਂਗੇ, ਅਸੀਂ ਮਾੜੇ ਦੋਸਤਾਂ ਦੀ ਸੰਗਤ ਕਰਾਂਗੇ, ਬੁਰੇ ਲੋਕਾਂ ਦੀ ਸੰਗਤ ਕਰਾਂਗੇ, ਤੇ ਉਹ ਜਿਹੜੇ ਲਾਹਨਤਾਂ ਉਹਨਾਂ ਤੇ ਆ, ਉਹ ਜਿਹੜੇ ਸ਼ਰਾਪ ਉਹਨਾਂ ਤੇ ਆ, ਉਹ ਜਿਹੜੇ ਗੁਣ ਉਹਨਾਂ ਤੇ ਆ, ਜਿਹੜੀਆਂ ਕਮੀਆਂ ਉਹਨਾਂ 'ਚ ਆ, ਉਹ ਸੇਮ ਸਾਡੇ ਤੇ ਹੋਣਗੀਆਂ।
ਸਾਰਾ ਕੁਝ ਸਾਡੇ ਨਾਲ ਵੀ ਵਾਪਰੇਗਾ। ਕਈ ਵਾਰ ਕਿਸੇ ਦੇ ਕਾਰਨ ਅਸੀਂ ਦੁੱਖ ਪਾਉਂਦੇ ਹਾਂ, ਕਈ ਵਾਰ ਅਸੀਂ ਮਾੜੇ ਬੰਦਿਆਂ ਕਰਕੇ ਖੁਦ ਦੁੱਖ ਪਾਉਂਦੇ ਹਾਂ, ਕਈ ਵਾਰ ਅਸੀਂ ਮਾੜੀਆਂ ਸੰਗਤਾਂ ਦੇ ਕਾਰਨ ਅਸੀਂ ਖੁਦ ਦੁੱਖ ਨੂੰ ਪ੍ਰਾਪਤ ਕਰਦੇ ਹਾਂ। ਇਸ ਲਈ ਮੈਂ ਇਹ ਗੱਲ ਕਵਾਂਗਾ, ਮਾੜੇ ਲੋਕਾਂ ਤੋਂ ਬਚੇ ਰਹੋ, ਮਾੜੇ ਲੋਕਾਂ ਤੋਂ ਬਚੇ ਰਹੋ, ਮਾੜੀ ਸੰਗਤ ਤੋਂ ਬਚੇ ਰਹੋ, ਬੁਰੇ ਵਿਚਾਰਾਂ ਤੋਂ ਬਚੇ ਰਹੋ, ਬੁਰੀਆਂ ਗੱਲਾਂ ਤੋਂ ਬਚੇ ਰਹੋ। ਔਰ ਜਿਹੜੇ ਤੁਹਾਨੂੰ ਨਸ਼ੇ ਵੱਲ ਲੈ ਕੇ ਜਾ ਰਹੇ, ਜਿਹੜੇ ਤੁਹਾਨੂੰ ਜਨਾਹਕਾਰੀ ਵੱਲ ਲੈ ਕੇ ਜਾ ਰਹੇ, ਜਿਹੜੇ ਤੁਹਾਨੂੰ ਗੰਦੀਆਂ ਗੱਲਾਂ ਦੇ ਵੱਲ ਲੈ ਕੇ ਜਾ ਰਹੇ ਨੇ, ਜਿਹੜੇ ਤੁਹਾਨੂੰ ਗੰਦੇ ਵਿਚਾਰਾਂ ਵੱਲ ਲੈ ਕੇ ਜਾ ਰਹੇ, ਉਹਨਾਂ ਬੰਦਿਆਂ ਤੋਂ ਬਚੋ। ਆਪਣੇ ਭਾਵੇਂ ਉਹ ਕੋਈ ਲੜਕੀ ਹੋਵੇ, ਭਾਵੇਂ ਲੜਕਾ ਹੋਵੇ, ਉਹਨਾਂ ਤੋਂ ਬਚ ਜਾਓ ਔਰ ਆਪਣੇ ਆਪ ਨੂੰ ਬਚਾ ਲਓ, ਕਿਉਂਕਿ ਬੁਰੀ ਸੰਗਤ ਜਿਹੜੀ ਹਮੇਸ਼ਾ ਵਿਗਾੜਦੀ ਹੈ। ਬੁਰੀ ਸੰਗਤ ਹਮੇਸ਼ਾ ਕੀ ਕਰਦੀ ਆ? ਵਿਗਾੜਦੀ ਹੈ। ਜੇ ਦੁਨਿਆਵੀ ਤੌਰ ਤੇ ਗੱਲ ਕਰੀਏ ਤੇ ਸਿਆਣਿਆਂ ਦੀ ਕਹਾਵਤ ਆ ਭਈ ਜੈਸੀ ਸੰਗਤ ਵੈਸੀ ਰੰਗਤ। ਜਿੱਦਾਂ ਦੀ ਬੰਦਾ ਕੋਈ ਸੰਗਤ ਕਰਦਾ ਆ, ਉਹਦੇ ਤੇ ਉਦਾਂ ਦੀ। ਜੇ ਕਈ ਬੰਦਿਆਂ ਨੂੰ ਵੇਖਦੇ ਆ, ਉਹ ਨਾ ਗੱਲ ਕੰਮ ਦੀ ਗੱਲ ਨਹੀਂ ਕਰਨਗੇ, ਬਸ ਉਹ ਗਾਲਾਂ ਕੱਢੀ ਜਾਣਗੇ ਐਵੇਂ ਬਿਨਾਂ ਮਤਲਬ ਤੋਂ ਗਾਲਾਂ ਹੀ, ਉਹਨਾਂ ਦੇ ਮੂੰਹ 'ਚ ਹੀ ਗਾਲਾਂ ਭਰੀਆਂ। ਕਿਉਂ ਭਰੀਆਂ? ਕਿਉਂਕਿ ਉਹਨਾਂ ਦੀ ਸੰਗਤ ਮਾੜੀ ਆ, ਉਹਨਾਂ ਦਾ ਜੀਵਨ ਮਾੜੇ ਲੋਕਾਂ 'ਚ ਬਹਿਣ ਵਾਲਾ ਆ, ਚੰਗੇ ਲੋਕਾਂ ਦੇ ਨਾਲ ਉਹਨਾਂ ਦਾ ਮੇਲ ਮਿਲਾਪ ਨਹੀਂ ਹੈਗਾ। ਤੇ ਕੁਝ ਲੋਕ ਐਦਾਂ ਦੇ ਮਿਲਦੇ ਆ ਜਿਨ੍ਹਾਂ ਦੀ ਜ਼ਬਾਨ ਵਿੱਚ ਇੰਨੇ ਸ਼ੁੱਧ ਸਾਫ਼ ਸੁਥਰੇ ਸ਼ਬਦ ਹੁੰਦੇ ਨੇ, ਇੱਜ਼ਤਦਾਰ, ਇੱਜ਼ਤ ਦੇਣ ਵਾਲੇ, ਦੂਜੇ ਨੂੰ ਹੌਸਲਾ ਦੇਣ ਵਾਲੇ, ਦੂਜੇ ਨੂੰ ਤਸੱਲੀ ਦੇਣ ਵਾਲੇ। ਇਹ ਸੰਗਤ ਦੇ, ਕਿਉਂਕਿ ਉਹਦੀ ਸੰਗਤ ਚੰਗੀ ਆ। ਤੇ ਕਈ ਵਾਰ ਘਰ ਦੀ ਸੰਗਤ ਹੀ ਮਾੜੀ ਹੁੰਦੀ ਹੈ, ਬਾਹਰਲੀ ਸੰਗਤ ਨਾਲੋਂ ਵੀ ਕਈ ਵੇਲੇ ਘਰ ਦੀ ਸੰਗਤ ਹੀ ਮਾੜੀ ਹੁੰਦੀ ਹੈ। ਕਈ ਵਾਰ ਪਰਿਵਾਰ ਦੇ ਵਿੱਚ ਸਿਸਟਮ ਇਦਾਂ ਦਾ ਵੀ ਆਪਾਂ ਆਪਣੇ ਬੱਚੇ ਨੂੰ ਤਾਂ ਕੀ ਸਿਖਾਉਣਾ, ਅਸੀਂ ਖੁਦ ਹੀ ਗਲਤ ਰਾਹ ਤੇ ਤੁਰਦੇ ਹਾਂ। ਮਾਪੇ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਆ ਤੇ ਬੱਚਿਆਂ ਨੂੰ ਕਹਿੰਦੇ ਤੁਸੀਂ ਨਾ ਕੱਢੋ, ਇਦਾਂ ਹੋ ਜਾਊ। ਮਾਪੇ ਖੁਦ ਬੁਰੇ ਰਾਹਾਂ ਤੇ ਚੱਲਣ ਤੇ ਬੱਚਿਆਂ ਨੂੰ ਕਹਿਣ ਤੁਸੀਂ ਨਾ ਚੱਲੋ, ਇਦਾਂ ਕਿੱਦਾਂ ਹੋ ਜਾਊ। ਮੈਂ ਇਹੀ ਗੱਲਾਂ ਕਰ ਰਿਹਾ ਵੀ ਸੰਗਤ ਜਿਹਦੀ ਮਾੜੀ ਹੈ, ਜਿਹੜਾ ਮਾੜੀ ਸੰਗਤ ਵਿੱਚ ਚੱਲਦਾ ਆ, ਜਿਹਦੇ ਵਿਚਾਰ ਬੁਰੇ ਨੇ, ਜਿਹਦੀ ਸੰਗਤ ਬੁਰੀ ਹੈ, ਜਿਹਦੇ ਕੰਮ ਬੁਰੇ ਆ, ਉਸ ਬੰਦੇ ਤੋਂ ਹਮੇਸ਼ਾ ਆਪਣੇ ਆਪ ਨੂੰ ਬਚਾਓ। ਤੇ ਜੇ ਤੁਹਾਡੀ ਫੈਮਿਲੀ 'ਚ ਇਦਾਂ ਦਾ ਮਾਹੌਲ ਹੈ ਤੇ ਉਸ ਮਾਹੌਲ ਨੂੰ ਚੇਂਜ ਕਰੋ।
ਆਦਤਾਂ ਤੋਂ ਮਜਬੂਰ ਨਾ ਕਹਿ ਦਿੰਦੇ ਜੀ ਆਦਤ ਤੋਂ ਮਜਬੂਰ ਹੈ, ਐਦਾਂ ਦੇ ਨਾ ਬਣੋ। ਕਿਹੜੀ ਆਦਤ ਤੋਂ ਮਜਬੂਰ ਹੈ ਜੀ? ਕਿਹੜੀ ਐਡੀ ਵੱਡੀ ਮਜਬੂਰੀ ਹੈ ਵੀ ਗਾਲ ਕੱਢਣ ਤੋਂ ਬਿਨਾਂ ਸਰਦਾ ਨਹੀਂ ਸਾਡਾ? ਕਿਹੜੀ ਐਦਾਂ ਦੀ ਮਜਬੂਰੀ ਹੈ ਵੀ ਸ਼ਰਾਬ ਪੀਤੇ ਤੋਂ ਬਿਨਾਂ ਸਰਦਾ ਨਹੀਂ ਸਾਡਾ? ਕਿਹੜੀ ਐਦਾਂ ਦੀ ਮਜਬੂਰੀ ਹੈ ਕਿ ਲੜਾਈ ਕੀਤੇ ਤੋਂ ਬਿਨਾਂ ਸਾਡਾ ਸਰਦਾ ਨਹੀਂ? ਕਈ ਕਹਿੰਦੇ ਆਦਤ ਤੋਂ ਮਜਬੂਰ ਹੈ ਜੀ, ਇਹ ਬੰਦਾ ਤਾਂ ਆਦਤ ਤੋਂ ਮਜਬੂਰ ਹੈ। ਪਰ ਮੈਨੂੰ ਦੱਸੋ ਵੀ ਇਹ ਕਿਹੜੀ ਮਜਬੂਰੀ ਹੈ ਵੀ ਗਾਲ ਕੱਢੇ ਬਿਨਾਂ ਸਰਦਾ ਨਹੀਂ, ਨਸ਼ਾ ਕੀਤੇ ਬਿਨਾਂ ਨਹੀਂ ਸਰਦਾ, ਲੜਾਈ ਕੀਤੇ ਬਿਨਾਂ ਨਹੀਂ ਸਰਦਾ? ਮਜਬੂਰੀ ਕਿਹੜੀ ਐ ਇਦਾਂ ਦੀ? ਕਿਹੜੀ ਮਜਬੂਰੀ ਐ ਇਦਾਂ ਦੀ ਜਿਹਦੇ ਵਿੱਚ ਆਪਾਂ ਇੰਨੇ ਦੁਖੀ ਆ, ਜਿਹਦੇ ਵਿੱਚ ਅਸੀਂ ਮਜਬੂਰ ਹੋ ਗਏ ਆ? ਤੇ ਮੈਂ ਗੱਲ ਇਹੀ ਕਰਦਾ ਭਾਈ, ਆਪਣੀਆਂ ਆਦਤਾਂ ਨੂੰ ਬਦਲੋ, ਆਪਣੀਆਂ ਸੋਚਾਂ ਨੂੰ ਬਦਲੋ, ਆਪਣੇ ਵਿਚਾਰਾਂ ਨੂੰ ਬਦਲ ਦਿਓ ਔਰ ਉਹਨਾਂ ਦੋਸਤਾਂ ਨੂੰ ਵੀ ਬਦਲ ਦਿਓ ਜਿਹੜੇ ਦੋਸਤ ਤੁਹਾਨੂੰ ਬੁਰੇ ਰਾਹ ਤੇ ਲੈ ਕੇ ਜਾਂਦੇ, ਜਿਹੜੇ ਬੁਰਾਈ ਕਰਨ ਲਈ ਮਜਬੂਰ ਕਰਦੇ ਤੁਹਾਨੂੰ, ਜਿਹੜੇ ਨਸ਼ਾ ਕਰਨ ਲਈ ਮਜਬੂਰ ਕਰਦੇ। ਛੱਡ ਦਿਓ ਇਹਨਾਂ ਨੂੰ। ਜਿਹੜੇ ਬੁਰਾਈ ਕਰਨ ਦੇ ਲਈ ਤੁਹਾਨੂੰ ਪ੍ਰੇਰਿਤ ਕਰਦੇ, ਉਹਨਾਂ ਤੋਂ ਵੱਖਰੇ ਹੋ ਜਾਓ। ਵਚਨ ਵੀ ਇਹੀ ਕਹਿੰਦਾ ਵੀ ਤੂੰ ਉਹਨਾਂ ਵਿੱਚੋਂ ਬਾਹਰ ਨਿਕਲ ਆ ਤੇ ਐਦਾਂ ਦਾ ਸੁਭਾਅ ਬਣਾਓ, ਲੋਕ ਕਹਿਣੇ ਕੋਈ ਬੰਦਾ ਚੰਗੀ ਸੰਗਤ ਕਰਦਾ। ਤੁਹਾਡੇ ਨੇਚਰ ਤੋਂ, ਤੁਹਾਡੇ ਗੱਲਬਾਤ ਕਰਨ ਦੇ ਤਰੀਕੇ ਤੋਂ, ਤੁਹਾਡੇ ਚੱਲਣ ਫਿਰਨ ਤੋਂ, ਤੁਹਾਡੇ ਉੱਠਣ ਬੈਠਣ ਤੋਂ ਇਹ ਗੱਲ ਲੋਕ ਕਹਿਣ ਕਿ ਇਹ ਬੰਦਾ ਚੰਗੀ ਸੰਗਤ ਕਰਨ ਵਾਲਾ ਬੰਦਾ ਆ। ਤੇ ਗੱਲ ਹੁਣ ਇਹੀ ਹੈ ਵੀ ਮਾੜੀ ਸੰਗਤ ਤੋਂ ਬਚੋ। ਮਾੜੀ ਸੰਗਤ, ਮਾੜੇ ਬੰਦੇ ਕਦੀ ਤੁਹਾਡਾ ਚੰਗਾ ਨਹੀਂ ਕਰਨਗੇ, ਮਾੜੇ ਦੋਸਤ ਤੁਹਾਡਾ ਕਦੀ ਸਵਾਰ ਨਹੀਂ ਸਕਦੇ। ਇਸ ਲਈ ਮੈਂ ਇਹੀ ਕਹਾਂਗਾ ਵੀ ਉਹਨਾਂ ਲੋਕਾਂ ਤੋਂ ਬਚ ਜਾਓ, ਨਹੀਂ ਤਾਂ ਤੁਹਾਨੂੰ ਹਮੇਸ਼ਾ ਬੁਰਾਈ ਦਾ ਹੀ ਸਾਹਮਣਾ ਕਰਨਾ ਪੈਣਾ, ਤੁਹਾਨੂੰ ਦੁੱਖ ਦਾ ਹੀ ਸਾਹਮਣਾ ਕਰਨਾ ਪੈਣਾ ਉਹਨਾਂ ਲੋਕਾਂ ਦੇ ਕਾਰਨ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਔਰ ਆਸ਼ੀਸ਼ ਦੇਵੇ ਸਾਰਿਆਂ ਨੂੰ। ਮੇਰੇ ਵੱਲੋਂ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ।